ਅਯਾਲੀ ਦਾ ਡੈਂਟ ਪਏਗਾ ਮਿਸ ਕਰ ਰਹੇ ਹੋ ਜਾਂ ਫਿਰ ਉਹਨਾਂ ਨੂੰ ਤੇ ਕੋਈ ਡੈਂਟ ਨਹੀਂ ਹੈਗਾ ਅਯਾਲੀ ਦੀ ਕਨਸਟੈਂਸੀ ਪਹਿਲੇ ਇੱਥੇ ਗਿਲਦੀ ਕੋ ਹਲਕਾ ਗਿਲਦੀ ਕੋ ਉਸ ਤੋਂ ਬਾਅਦ ਹੀ ਕਨਸਟੈਂਸੀ ਹੈ ਨਾਲ ਉਹ ਹੈਵੀ ਰੂਰਲ ਪੇਸਟ ਹੈਗਾ ਉਹਨਾਂ ਦਾ ਕੀ ਡੈਂਟ ਪੈ ਡਾਏਗਾ ਨਾ ਤੇ ਉਹ ਦੈਟਸ ਆ ਅਯਾਲੀ ਸਭ ਕਹਿੰਦੇ ਨੇ ਕਹਿੰਦੇ ਸੀ ਤਾਂ ਜੀ ਸ਼ੋਮਨੀ ਕਾਲੀ ਦਰਚਾ ਪ੍ਰੂਫ ਕਰਨ ਭਗਵਾਨ ਦਮਾ ਜੀ ਨੇ ਕਿਹਾ ਕਿ ਅਯਾਲੀ ਦੀਆਂ ਬੜੀਆਂ ਫਾਈਲਾਂ ਵੇਖੋ ਪਈਆਂ ਨੇ ਗਿਆਨ ਦਿੱਤੇ ਇੰਨੇ ਤੇ ਜਦੋਂ ਵਿਚੀ ਗੇ ਦੇ ਹੱਥ ਆਈ ਹੁੰਦੀ ਹੈ ਨਾ ਉਦੋਂ ਬੰਦਾ ਸਾਲ ਲੈਂਦੀ ਹੈਗਾ ਨਾ ਹੋਰ ਬੋਲਦਾ ਬੋਲੀ ਤੋਤਾ ਹੁੰਦਾ ਨਾ ਤੋਤਾ ਤੋਤੇ ਨੂੰ ਕਹਦੇ ਪਰਚਿਕਾਣੀਆਂ ਨੇ ਕਰ ਪਰਚਿਕਾਣੀ ਹੈ ਉਹਨੂੰ ਕਹਿੰਦਾ ਸਤਿ ਸ਼੍ਰੀ ਅਕਾਲ ਨਮਸਤੇ ਬੋਲਦੇ ਉਹਨੇ ਹਰ ਸਤਿ ਸ਼੍ਰੀ ਅਕਾਲ ਨਮਸਤੇ ਬੋਲੀ ਆ ਕਿਉਂਕਿ ਤੋਤੇ ਦੀ ਜਾਨੜੀ ਹੈ ਨਾ ਉਹ ਬੰਦਾ ਜਿਹੜਾ ਉਹਦੇ ਪਿੰਜਰੇ ਦਾ ਮਾਲਕ ਹੈ ਉਹਦੇ ਕੋਲ ਜਿਵੇਂ ਜਾਦੂਗਰ ਕੋਲ ਪੁਰਾਣੀ ਕਹਾਣੀ ਹੈ ਤੋਤੇ ਦੀ ਜਾਨ ਸੀ ਇਹੋ ਹੀ ਆਣਾ ਜਦੋਂ ਜਾਨ ਆਪ ਕੋਈ ਹੋਰ ਕੁਛ ਤਾਂ ਹੀ ਹੋਵੇ ਨਾ ਆਪਾਂ ਬੋਲੀ ਉਹੀ ਬੋਲਣੀ ਹੈ ਸਤਿ ਜੀ ਬੁਲਾਉਂਦਾ ਸੋ ਇਹਦੇ ਬਾਰੇ ਕੋਈ ਜਿਆਦਾ ਮਿਲ ਕਹਿਣ ਦੀ ਲੋੜ ਨਹੀਂ ਹੈਗੀ ਯਾਰੀ ਸਾਹਿਬ ਤੁਸੀਂ ਕਿ ਹੋਰ ਪਾਸੇ ਤੁਰੇ ਫਿਰਦੇ ਹੋ ਕਿਸੇ ਹੋਰ ਕਿੱਡਾ ਹਾਤਾ ਖੇਡਦੇ ਵੇ ਇਹ ਆਪਾਂ ਬੰਦ ਕਰ ਦਈਏ ਆਪਾਂ ਬੰਦ ਕਰਕੇ ਆਪਣੀ ਮਦਰ ਪਾਰਟੀ ਆਪਣੀ ਮਾਪ ਪਾਰਟੀ ਪੰਜਾਬ ਦੀ ਖੇਤਰੀ ਪਾਰਟੀ ਦੀ ਅਸੀਂ ਵੱਧ ਕਰੀਏ ਨਾਲ ਕੇ ਆਪਾਂ ਦੂਜੇ ਹੱਥ ਤੱਕਲੇ ਕਰੀਏ ਤੁਸੀਂ ਵੇਖ ਰਹੇ ਹੋ ਪੰਜਾਬ ਤੱਕ ਤੇ ਮੈਂ ਤੁਹਾਡੇ ਨਾਲ ਪ੍ਰਿੰਸ ਤਖਰਾ ਲੁਧਿਆਣਾ ਜਿਮਨੀ ਚੌਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਇਸ ਦੇ ਵਿੱਚ ਅਕਾਲੀ ਦਲ ਦਾ ਪਰਚਮ ਲਹਿਰਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮਿਲੀ ਹੈ ਸਾਡੇ ਵਕੀਲ ਸਾਹਿਬ ਕੁਮਨ ਸਾਹਿਬ ਨੂੰ ਕੁਮਨ ਸਾਹਿਬ ਬਹੁਤ ਬਹੁਤ ਸਵਾਗਤ ਹੈ ਪੰਜਾਬ ਤੱਕ ਤੇ ਤੇ ਕਿਵੇਂ ਚੱਲ ਰਿਹਾ ਪ੍ਰਚਾਰ ਤੇ ਕਿੰਨੀਆਂ ਉਮੀਦਾਂ ਨੇ ਪ੍ਰਚਾਰ ਬਹੁਤ ਅੱਛਾ ਚੱਲ ਰਿਹਾ ਜੀ ਉਮੀਦ ਤਾਂ ਸੀ ਤੁਹਾਨੂੰ ਤੇ ਜਿੱਤ ਕੇ ਦਿਖਾਵਾਂਗੇ ਸੀਟ ਤੇ ਅਕਾਲੀ ਦਲ ਦਾ ਜਿਹੜਾ ਗ੍ਰਾਫ ਸੀਗਾ ਉਹ ਕਾਫੀ ਟਾਈਮ ਤੋਂ ਨੀਚੇ ਜਾ ਰਿਹਾ ਸੀਗਾ ਇਸ ਤੋਂ ਤੁਸੀਂ ਵੀ ਮੁਕਰ ਨਹੀਂ ਸਕਦੇ ਤੇ ਅੱਜ ਦੀ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ ਤੇ ਉਸ ਦਾ ਜਿਹੜਾ ਗ੍ਰਾਫ ਹੈ ਉਹ ਕਿਤੇ ਨਾ ਕਿਤੇ ਲੱਗ ਰਿਹਾ ਕਿ ਤੁਹਾਡੇ ਚਿਹਰੇ ਦੇ ਨਾਲ ਅਕਾਲੀ ਦਲ ਉੱਪਰ ਜਾ ਰਿਹਾ ਹੈ ਤੇ ਇਹਦੇ ਮਤਲਬ ਜਦੋਂ ਤੁਹਾਨੂੰ ਅਨਾਉਂਸ ਹੋਈ ਕੀ ਫੀਲ ਸੀਗਾ ਕਿ ਹਾਂ ਵੀ ਮੇਰੇ ਤੇ ਜ਼ਿੰਮੇਵਾਰੀ ਆਈ ਹੈ ਇੱਕ ਵੱਡਾ ਕੰਮ ਮਿਲਿਆ ਹੈ ਤੇ ਉਸ ਨੂੰ ਪੂਰਾ ਕਰਨ ਦੇ ਲਈ ਕੀ ਸਟ੍ਰੈਟਜੀ ਅਪਣਾ ਰਹੇ ਦੇਖੋ ਪਹਿਲੀ ਗੱਲ ਤਾਂ ਨਾ ਅਕਾਲੀ ਦਲ ਦਾ ਗਰਾਫ ਘੇ ਥੱਲੇ ਹੋਇਆ ਹੀ ਨਹੀਂ ਗਾ ਇਹ ਤਾਂ ਇੱਕ ਝੂਠ ਦੇ ਉੱਤੇ ਚਾਹੇ ਉਹ 2015 ਦਾ ਝੂਠ ਹੋਵੇ ਵਿਧਵੀ ਕਾਂਡ ਦਾ ਚਾਹੇ ਕਿਸਾਨੀ ਮੁੱਦਾ ਹੋਵੇ ਇਹ ਝੂਠ ਦੇ ਉੱਪਰ ਜਿਹੜਾ ਬਦਨਾਮ ਕੀਤਾ ਗਿਆ ਸੀਗਾ ਉਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਬਦਨਾਮੀ ਕੀਤੀ ਹੈ ਉਹ ਜਾਣ ਬੁੱਝ ਕੇ ਕੀਤੀ ਗਈ ਸੀ ਐਂਡ ਪੀਪਲ ਆ ਨਾ ਵੈਰੀ ਹੈਪੀ ਖੁਸ਼ ਨਹੀਂ ਕਹਤੇ ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਪਤਾ ਲੱਗ ਗਿਆ ਤਿੰਨ ਸੀਐਮ ਬਦਲ ਗਏ ਜਿਹੜੇ ਦੋਸ਼ੀ ਜਿਹੜੇ ਹੈਗੇ ਆ ਸ਼੍ਰੋਮਣੀ ਕਾਲੀਦਾਲ ਸਰਕਾਰ ਚ ਫੜੇ ਸੀ ਉਤਪਾਦ ਦਾ ਦੋਸ਼ੀ ਨਹੀਂ ਹੋਣਾ ਗਿਆ ਸਾਰੇ ਅਨਸਾਰ ਜਿਹੜੇ ਕਹਾਣੀਆਂ ਬਣਾਈਆਂ ਸੀ ਇਹਨਾਂ ਦੀਆਂ ਉਹ ਨਾ ਮਿੱਟੀ ਦੇ ਜੋ ਮਹਿਲ ਹੁੰਦੇ ਹਨ ਉਹਦੇ ਉਹ ਢਹਿ ਜੋ ਗਏ ਸੋ ਹੁਣ ਜਿਹੜੇ ਲੋਕ ਸਾਡਾ ਵਰਕਰ ਜਿਹੜਾ ਹੈਗਾ ਔਰ ਜਿਹੜੇ ਸਾਡੇ ਰੈਜ਼ੀਡੈਂਟਸ ਹੈਗੇ ਉਹ ਖੁੱਲ ਕੇ ਬਾਹਰ ਆ ਰਹੇ ਹੈ ਔਰ ਬਹੁਤ ਆ ਰਹੇ ਹੈ ਕਿ ਸ਼੍ਰੋਮਣੀ ਕਾਲੀਦਾਲ 2027 ਸਰਕਾਰ ਬਣਾਵੇ ਤੇ ਇਸ ਵਾਰ ਜਿਹੜੇ ਇਲੈਕਸ਼ਨ ਹੈਗੇ ਸ਼੍ਰੋਮਣੀ ਕਾਲੀਦਾਲ ਜਿੱਤੇ ਤੇ ਉਹਦੇ ਵਾਸਤੇ ਉਹਦੇ ਵਾਸਤੇ ਮੈਂ ਦਸ 100% ਸ਼੍ਰਮਣੀ ਕਾਲੀ ਦਲ ਦੀ ਸੀਟ ਜਿੱਤ ਕੇ ਦੁਆਰਾ ਫਿਰ ਸ਼੍ਰਮਣੀ ਕਾਲੀ ਦਲ ਦੀ ਸਰਕਾਰ 2027 ਬਣਾਉਂਦਾ ਚ ਬਣਨ ਦਾ ਬੁੱਢਾ ਸਾਬਤ ਹੋਊਗੀ ਤੇ ਲੁਧਿਆਣਾ ਦੇ ਵਿੱਚ ਜਿਹੜਾ ਮਾਹੌਲ ਤੁਸੀਂ ਦੇਖ ਰਹੇ ਹੋ ਕਿਵੇਂ ਦਾ ਮਾਹੌਲ ਦੇਖ ਰਹੇ ਹੋ ਕਿ ਟੱਕਰ ਜਿਹੜੀ ਹੈ ਉਹ ਕਾਂਗਰਸ ਦੇ ਰਹੀ ਹੈ ਜਾਂ ਫਿਰ ਦੇ ਰਹੀ ਆਮ ਆਦਮੀ ਪਾਰਟੀ ਜਾਂ ਫਿਰ ਭਾਜਪਾ ਪਤਾ ਕੀ ਹੈ ਇੱਥੇ ਨਾ ਮਾਹੌਲ ਤਾਂ ਬਣਾਇਆ ਡਰ ਦਾ ਪਰ ਆਮ ਆਦਮੀ ਪਾਰਟੀ ਔਰ ਜਿਹੜੀ ਕਾਂਗਰਸ ਹੈ ਇਕੱਠੇ ਲਿਆ ਹੋਈ ਹੈ ਇਹ ਫ੍ਰੈਂਡਲੀ ਗੇਮ ਖੇਡ ਰਹੀ ਹੈ। ਭਾਵੇਂ ਜੀਪੀ ਦੇ ਰੇਸ ਜੀ ਨਹੀਂ ਹੈ ਕਿ ਟੂ ਕੈਟਿਵ ਟ੍ਰੈਕ। ਲੇਕਿਨ ਆਮ ਆਦੀ ਪਾਰਟੀਔ ਸ਼ਾਇਦ ਭੀਜਤੂ ਵੀ ਥੱਲੇ ਜਾ ਰਹੀ ਹੈ। ਇਸੇ ਕਰਕੇ ਨੇ ਇੱਕ ਇਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ। ਜਿਹਦੇ ਵਿੱਚ ਕਿ ਉਹ ਆਪਣੇ ਜਿਹੜੇ ਵੋਟ ਬੈਂਕਰ ਹੈਗਾ ਵੋਟ ਸ਼ੇਅਰ ਹੈ। ਉਹ ਕੋਸ਼ਿਸ਼ ਕਰ ਰਿਹਾ ਕਿ ਕਾਂਗਰਸ ਕੇ ਨੋਟ ਹੋ ਜਵੇ। ਕਿਉਂਕਿ ਇਹਦੇ ਪਿੱਛੇ ਕਾਰਨ ਹੈ। ਕਾਰਨ ਇਹ ਹੈ ਕਿ ਆਸ਼ੂਦੀ ਔਰ ਸੰਜੀਵਦੀ ਬਹੁਤ ਸਾਂਝਾ ਨੇ ਆਪਸ ਵਿੱਚ। फाइनेंशियल्स ਵੀ অর ਅਦਰਵਾਈਜ਼ ਵੀ ਜੋ ਮਨ ਲੋਕਾਂ ਨੂੰ ਸਹਾਰਾ ਨਹੀਂ ਮਿਲਦਾ ਹੈਗਾ ਤੇ ਇਸ ਕਰਕੇ ਜਿਹੜੇ ਨਾ ਹੋਣਾ ਮਿਸਟਰ ਕੇਜੀ ਵਾਲਵਰੀ ਇਹਨਾਂ ਨੇ ਆ ਕੇ ਜੋਰ ਲਗਾ ਕੇ ਦੇਖ ਲਿਆ ਇਹਨਾਂ ਦੀ ਅਸੈਪਟੇਬਿਲਟੀ ਨਹੀਂ ਬੰਦੀ ਲੋਕਾਂ ਨੇ ਦੇਖ ਲਿਆ ਕਿ ਝੂਠੇ ਨੇ ਇਹਨਾਂ ਦੇ ਫੇਸ ਤੇ ਜਿਹੜਾ ਵੱਡਾ ਸਾਦਾ ਝੂਠ ਲਿਖਿਆ ਹੋਇਆ ਹੈ ਤੇ ਨਾਲੇ ਬਹੁਤ ਟੋਟੇ ਸਕੈਮਰਸ ਹੈ ਦਿੱਲੀ ਨੇ ਪ੍ਰੂਫ ਕਰਾਤਾ ਤੇ ਪੰਜਾਬ ਵੀ ਪ੍ਰੂਫ ਕਰੂਗਾ ਕਿ ਸਕੈਮਰਸ ਹੈਗੇ ਆ ਤੇ ਇਸ ਕਰਕੇ ਇਹਨਾਂ ਦੀ ਪੋਜ਼ਿਟਿਵਿਟੀ ਨਹੀਂ ਹੈ ਤੇ ਸਾਡਾ ਕੋਈ ਇਹਨਾਂ ਨਾਲ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਾਰੇ ਸਾਰਾ ਇੱਕ ਚੰਗੀ ਛਵੀ ਦੇ ਅਕੇ ਚੱਲਦਾ ਰਿਹਾ ਸਸੂ ਵੀਰ ਸਿੰਘ ਬਾਦੂ ਤੋਂ ਬੈਠੇ ਛਵੀ ਉਸਤਾਦੀ ਉਹਨਾਂ ਦਾ ਬੈਟਰ ਵੀ ਨਹੀਂ ਲਿਟਰੀ ਹੋ ਸਕਦਾ ਉਹਨਾਂ ਦਾ ਬੈਟਰ ਜਿਹੜਾ ਹੈਗਾ ਕੋਈ ਸੀਐਮ ਨਹੀਂ ਹੋ ਸਕਦਾ ਜਿਹੜਾ ਦੱਸੇ ਕਿ ਸਰਕਾਰ ਚਲਾਣੀ ਕਿਵੇਂ ਹੈ ਬਿਲਕੁਲ ਸੁਖਬੀਰ ਬਾਦਲ ਲੋਹਰਾਂ ਦਾ ਜਿਹੜਾ ਵਿਜ਼ਨ ਸੀਗਾ ਪੰਜਾਬ ਦੇ ਵਿੱਚ ਹਾਈਵੇ ਬਣਾਏ ਵੱਡੇ ਵੱਡੇ ਮੰਡੀਕਰਨ ਕੀਤਾ ਤੁਹਾਡਾ ਵਿਜ਼ਨ ਕੀ ਹੈ ਲੁਧਿਆਣਾ ਦੇ ਵੈਸਟ ਨੂੰ ਲੈ ਕੇ ਕਿ ਜਿਹੜਾ ਵਿਜ਼ਨ ਭਗਵੰਤ ਸਰਕਾਰ ਨੇ ਦਿੱਤਾ ਸੀਗਾ ਤੇ ਜਾਂ ਫਿਰ ਕਹੋ ਕਿ ਗੋਗੀ ਸਾਹਿਬ ਸੀਗੇ ਇੱਥੇ ਗੋਗੀ ਸਾਹਿਬ ਨੇ ਤਾਂ ਆਪਣਾ ਨੀ ਪੱਥਰ ਆਪ ਹੀ ਤੋੜ ਦਿੱਤਾ ਸੀਗਾ ਦੇਖੋ ਜਿਹੜੀ ਜੀ ਗੱਲ ਕੀਤੀ ਹੈ ਨਾ ਇਹ ਬੜਾ ਸੀਰੀਅਸ ਇਸ਼ੂ ਹੈ ਜਦੋਂ ਦਾ ਗੋਗੀ ਨੇ ਆਪਣਾ ਨੀ ਪੱਥਰ ਆਪ ਤੋੜਿਆ ਉਸ ਤੋਂ ਬਾਅਦ ਉਹਨਾਂ ਦੇ ਪਤਨ ਦਾ ਕਾਰਨ ਵਣ ਗਿਆ ਇਹ ਆਮ ਆਦੀ ਪਾਰਟੀ ਸਰਕਾਰ ਨੇ ਇਹਨਾਂ ਵਰਕਰਜ਼ ਇੰਨਾ ਬੋਝ ਪਾਇਆ ਇੰਨਾ ਜਿਆਦਾ ਉੱਤੇ ਪ੍ਰੈਸ਼ਰ ਪਾਇਆ ਕਿ ਜਿਹੜਾ ਬੰਦਾ ਹਮੇਸ਼ਾ 24 ਘੰਟੇ ਹੱਸਦਾ ਰਹਿੰਦਾ ਸੀਗਾ ਉਹਦਾ ਹਾਸਾ ਖਤਮ ਹੋ ਗਿਆ ਫਾਈਨਲੀ ਜਿੱਥੇ ਉਹਨੇ ਡੈਥ ਹੋਈ ਹੈ ਇਹ ਮੈਂ ਉਹ ਡੈਥ ਨਹੀਂ ਕਹਿੰਦਾ ਮੈਂ ਮਰਡਰ ਕਹਣਾ ਵੱਡੀ ਸਟੇਟਮੈਂਟ ਦੇ ਮੈਂ ਦੱਸ ਰਿਹਾ ਇਹ ਪ੍ਰੈਸ਼ਰ ਥਲੇ ਆਈ ਉਹਨਾਂ ਦਾ ਮਰਡਰ ਹੈ ਹੁਣ ਉਹਦੇ ਮਰਡਰ ਡਾ ਹੈਗਾ ਉਹਨੂੰ ਕੀ ਕਹਿੰਦੇ ਹੈਗੇ ਕਵਰ ਕਿਵੇਂ ਕਰਨਾ ਹੈ ਉਨ ਕਵਰ ਕਰਦਾ ਤਰੀਕਾ ਹੋ ਗਿਆ ਸਾਡੀ ਭਾਬੀ ਨੂੰ ਇੱਕ ਚੇਅਰਮੈਨ ਦਿਖਾਤੀ ਜਿਹੜੀ ਮੇਰਾ 23 24 ਤੋਂ ਬਾਅਦ ਆ ਇਲੈਕਸ਼ਨਾਂ ਕਰਦੇ ਉਹ ਤੋਂ ਵਾਪਸ ਲੈਣੀ ਹੈ ਜੋ ਆਪਾਂ ਲੋਕ ਕਹਿੰਦਾ ਨਾ ਹੈਗੀ ਸੋ ਇੱਕ ਕਹਾਣੀ ਹੈ ਜਿਹੜੀ ਨਾ ਆਵਾਤੀ ਪਾਰਟੀ ਨੂੰ ਬਹੁਤ ਬਣਾਣੀ ਆਂਦੀ ਹੈ ਕਿਉਂਕਿ ਇਹ ਨਾ ਮਮਿਕਰੀ ਕਰਨਾ ਜਾਣਦੇ ਆ ਇਹ ਝੂਠ ਬੋਲਣਾ ਜਾਣਦੇ ਆ ਤੇ ਇਸ ਕਰਕੇ ਜੋ ਮੈਨੂੰ ਲੱਗਦਾ ਹੈਗਾ ਇਹਦਾ ਇਸ਼ੂ ਵੱਡਾ ਰਹਾ ਸਭ ਤੋਂ ਵੱਡਾ ਇਸ਼ੂ ਹੈ ਉਹ ਸਭ ਤੋਂ ਵੱਡਾ ਇਸ਼ੂ ਗੁਰਪ੍ਰੀਤ ਸਿੰਘ ਗੋਗੀ ਦੀ ਡੈਥ ਹੋਈ ਹੈ ਮਰਡਰ ਹੋਇਆ ਜੋ ਮਰਡਰ ਕੈਨਲ ਉਹਦੀ ਇਨਵੈਸਟੀਗੇਸ਼ਨ ਹੈ ਜਿੱਥੇ ਮੇਰਾ ਵਿਜਨ ਹੈਗਾ ਸਭ ਤੋਂ ਪਹਿਲੇ ਤਾਂ ਮੇਰਾ ਲਾਅ ਐਂਡ ਔਰਡਰ ਹੈ ਕੋਰਨਰ ਉਸਤਮ ਠੀਕ ਕਰਨਾ ਉਹਦਾ ਸਿਆਸੀ ਕਰਨ ਬੰਦ ਕਰਾਣਾ ਨੰਬਰ 2 ਬਿਊਰੋਕ੍ਰੇਸੀ ਨੂੰ ਤੇ ਸਾਡੇ ਜਿੰਨੇ ਉੱਥੇ EMPLOYEES ਹੈਗੇ ਆ ਉਹਨਾਂ ਨੂੰ ਡਰ ਦੇ ਮਾਹੌਲ ਚੋਂ ਬਾਹਰ ਕੱਢਣਾ ਨੰਬਰ 3 ਬਟਾਣਾ ਮੇਰਾ ਬਹੁਤ ਵੱਡਾ ਇਸ਼ੂ ਹੈ سا سٹی سینٹر ہے بہت واقع اشو ہے گا پھر اسٹرڈسٹری ختم کی جا رہی ہے وہ میرا بہت واقع ہے ٹریڈرشن پالسی کا سو ایشوز بہت نے پرے ہوئے ہیں ریزولو کرنا شروع کر گے تا ہی جا کے ریزالو ہو گیا اور ریزالو میں دس دینا تی رو رب نے سوکھ رکھا ریزلٹ آتا ہے ਤਾਂ 24 ਤੋਂ ਸ਼ੁਰੂ ਕਰਨਾ ਹੈ ਤਾਂ ਜਿਵੇਂ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਲੀਡਰ ਕਹ ਲੋ ਤੁਸੀਂ ਡੇਰਾ ਲਾ ਕੇ ਇੱਥੇ ਬੈਠੇ ਹੋਏ ਨੇ ਸੁਖਬੀਰ ਬਾਦਲ ਹੋਰੀ ਤੁਹਾਡੇ ਲਈ ਪ੍ਰਚਾਰ ਕਰ ਰਹੇ ਨੇ ਤੇ ਤੁਹਾਨੂੰ ਕੀ ਲੱਗ ਰਿਹਾ ਕਿ ਲੋਕੀ ਕਨਵੈਂਸ ਕਿਵੇਂ ਹੋਣਗੇ ਮਤਲਬ ਇੱਕ ਪਾਸੇ ਸਰਕਾਰ ਪੂਰੀ ਮਸ਼ੀਨਰੀ ਖੜੀ ਆ ਆਪਾਂ ਪਿਛਲੀਆਂ ਬਾਈ ਇਲੈਕਸ਼ਨਸ ਵੀ ਵੇਖੀਆਂ ਉਹਨਾਂ ਦੇ ਵਿੱਚ ਵੀ ਪੂਰੀ ਮਸ਼ੀਨਰੀ ਦਾ ਇਸਤੇਮਾਲ ਹੋਇਆ ਤੇ ਇੱਥੇ ਵੀ ਇਹੀ ਚੀਜ਼ ਚੱਲ ਰਹੀ ਹੈ ਪੂਰੀ ਜਲਰੀ ਡਰ ਦਾ ਮਾਹੌਲ ਪੈਦਾ ਕੀਤਾ ਗਿਆ ਜਿਨੇ EMPLOYEES ਨੂੰ ਡਰਾ ਰਹੇ ਹੈ ਜਿਨੇ ਕਾਰਪੋਰੇਸ਼ਨ ਦੇ EMPLOYEES ਹੈ ਉਹਨਾਂ ਨੂੰ ਆਪਣੀਆਂ RDM ਮੀਟਿੰਗਸ ਕਰਦੇ ਹੋਏ ਚਪਟਾਵਟਾ ਫੋਟੋ ਖਿੱਚ ਕੇ ਦਿਖਾਦੇ ਹੈ ਬਹੁਤ ਕੁਝ ਹੋ ਰਿਹਾ ਹੈ ਇੱਕ ਝੂਠ تیار ਕੀਤਾ ਜਾ ਰਿਹਾ ਬਹੁਤ ਵੱਡੇ ਨਾਮ ਨੂੰ ਬੰਦੇ ਇਹਨਾਂ ਦੇ ਕੋਲ ਗਾਂਦਾ ਨਹੀਂਗਾ ਸੋ ਇਹਨਾਂ ਕੀਤਾ ਕੀ ਹੈ ਇੰਡਸਟਰੀਸ ਵਗਾਰੇ ਉਹਨਾਂ ਨੂੰ ਥੈਟ ਕਰਦੇ ਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਥਰੂ ਜਿਹੜੇ ਸਾਡੇ ਫੈਕਟਰੀ ਇੰਸਪੈਕਟਰ ਵਾਲੇ ਹੈਗੇ ਆ ਲੇਬਰ ਇੰਸਪੈਕਟਰਸ ਹੈਗੇ ਆ ਉਹਨਾਂ ਕਮਿਸ਼ਨਰਸ ਹੈਗੇ ਆ ਉਹਨਾਂ ਥਰੂ ਔਰ ਇੱਕ ਤੋਂ ਲਾਵਾ ਜਿਹੜੇ ਮਨਿਸਟਰਸ ਹੈਗੇ ਉਹ ਆਪ ਲੱਗੇ ਹੋਇਆ ਥ्रेट ਕਰਨ ਵਾਸਤੇ ਕੋਰਸ ਕਰਨ ਵਾਸਤੇ ਜੋ ਵੀ ਨਾ ਇਨਫੋਰਮੇਸ਼ਨ ਆਈ ਹੈਗੀ ਹੈ ਸੋ ਥ्रेट ਦੇ ਮਾਹੌਲ ਦੇ ਥੱਲੇ ਨਾ ਇਹੀ ਹਾਲਾਤ ਹੋਈ ਸੀ 1995 ਦੇ ਵਿੱਚ ਜਦੋਂ ਕਾਂਗਰਸ ਸਰਕਾਰ ਨੇ ਕੰਮ ਕੀਤਾ ਸੀਗਾ ਤੇ ਜਿੱਤੇ ਕੌਣ ਸੀ ਸ਼ਰਮਣੀ ਅਕਾਲੀ ਦਲ ਸੋ ਅੱਜ ਵੀ ਉਹੀ ਮਾਹੌਲ ਬਣਿਆ ਹੋਇਆ ਹੈ ਤੇ ਸਰ ਆਪਣੀ ਪਾਰਟੀ ਦੀ ਜੇ ਮੈਂ ਗੱਲ ਕਰ ਲਵਾਂ ਅਕਾਲੀ ਦਲ ਦੀ ਅਿਆਲੀ ਦਾ ਡੈਂਟ ਪਏਗਾ ਮਿਸ ਕਰ ਰਹੇ ਹੋ ਜਾਂ ਫਿਰ ਉਹਨਾਂ ਨੂੰ ਤਾਂ ਕੋਈ ਡੈਂਟ ਨਹੀਂ ਹੈਗਾ ਆਯਾਲੀ ਦੀ ਕਨਸਟਿਊਐਂਸੀ ਪਹਿਲੇ ਇਥੇ ਗਿਲਦੀ ਕੋ ਹਲਕਾ ਗਿਲਦੀ ਕੋ ਉਸ ਤੋਂ ਬਾਅਦ ਹੀ ਕਨਸਟਿਊਐਂਸੀ ਹੈ ਨਾਲ ਉਹ ਹੈਵੀ ਰੂਰਲ بیسਟ ਹੈਗਾ ਉਹਨਾਂ ਦਾ ਕੀ ਡੈਡ ਪੈਡ ਆਏਗਾ ਨਾ ਤੇ ਉਹ ਦੈਟਸ ਆਯਾਲੀ ਸਭ ਕਹਿੰਦੇ ਨੇ ਕਹਿੰਦੇ ਸੀ ਤਾਂ ਜੀ ਸ਼੍ਰੋਮਣੀ ਕਾਲੀ ਦਰਚਾ ਪ੍ਰੂਫ ਕਰਨ ਕਹਿੰਦੇ ਸ਼੍ਰੋਮਣੀ ਕਾਲੀ ਦਰ ਨਾਲ ਖੜੇ ਆ ਉਹਦੀ ਭਰਤੀ ਕਰਦੇ ਆ ਪ੍ਰੂਫ ਕਰਨ ਆਜਨ ਮੈਦਾਨ ਚ ਜਿਉਣਾ 2 4 5 ਜਿੰਨੇ ਵੀ ਹੈਗੇ ਘਰ ਐਕਸੈਂਪਲ ਆਫ ਘਰ ਹੈਗੇ ਆ ਕੇ ਮਦਦ ਕਰ ਜੇ ਨਹੀਂ ਕਰਦੇ ਹੈਗੇ ਤੈ ਕਿ ਸੋਚਿਆ ਜਾ ਸਕਦਾ ਹੈ ਇਹ ਯਾਰੀ ਸਾਹਿਬ ਤੁਸੀਂ ਕਿ ਹੋਰ ਪਾਸੇ ਤੁਰੇ ਫਿਰਦੇ ਹੋ ਕਿਸੇ ਹੋਰ ਕਿੱਡਾ ਹੱਥਾ ਖੇਡਦੇ ਵੇ ਇਹ ਆਪਾਂ ਬੰਦ ਕਰ ਦਈਏ ਆਪਾਂ ਬੰਦ ਕਰਕੇ ਆਪਣੀ ਮਦਰ ਪਾਰਟੀ ਆਪਣੀ ਮਾਂ ਪਾਰਟੀ ਪੰਜਾਬ ਦੀ ਖੇਤਰੀ ਪਾਰਟੀ ਦੀ ਅਸੀਂ ਵੱਧ ਕਰੀਏ ਨਾਲ ਕਿ ਆਪਾਂ ਦੂਜੇ ਦਸਤ ਤੜੜੇ ਕਰੀਏ ਇੱਕ ਮੈਂ ਤੁਹਾਡਾ ਬਿਆਨ ਸੁਣਿਆ ਸੀਗਾ ਤੁਸੀਂ ਕਹਿ ਰਹੇ ਸੀਗੇ ਉਹ ਆਪ ਕਦੀ ਕਹਿ ਰਹੇ ਨੇ ਲੋਕਾਂ ਨੂੰ ਫੋਨ ਕਰਕੇ ਕਾਂਗਰਸ ਨੂੰ ਵੋਟ ਪਾ ਦਿਓ ਜਾਂ ਫਿਰ ਭਾਜਪਾ ਨੂੰ ਵੋਟ ਪਾ ਦਿਓ ਪਰ ਉਹਦੇ ਨਾਲ ਉਹਨਾਂ ਨੂੰ ਕੀ ਫਾਇਦਾ ਹੋਊਗਾ ਉਹ ਅੰਤਮਾ ਜੀ ਨੇ ਕਿਹਾ ਕਿ ਅਲੀ ਦੀਆਂ ਬੜੀਆਂ ਫਾਇਲਾਂ ਮੇਰੇ ਕੋ ਪਈਆਂ ਨੇ। ਹੂੰ। ਬਿਆਨ ਦਿੱਤੇ ਹੀ ਨੇ ਤੇ। ਹੂੰ। ਜਦੋਂ ਵਿਚੀ ਗਏ ਦੇ ਹੱਥਾਂ ਹੀ ਹੁੰਦੀ ਹੈ ਨਾ ਉਦੋਂ ਬੰਦਾ ਸਾਲ ਲੈਂਦੀ ਹੈਗਾ ਨਾ ਹੋਰ ਬੋਲਦਾ ਬੋਲੀ ਤੋਤਾ ਹੁੰਦਾ ਨਾ ਤੋਤਾ। ਤੋਤੇ ਨੂੰ ਕਹਦੇ ਮਰਚਕਾਣੀ ਉਹਨੇ ਕਹਿੰਦਾ ਮਰਚਕਾਣੀ ਹੈ। ਉਹਨੂੰ ਕਹਿੰਦਾ ਕਿ ਸਤਿ ਸ੍ਰੀ ਅਕਾਲ ਨਮਸਤੇ ਬੋਲਦੇ ਹਣ ਸਤਿ ਸ੍ਰੀ ਅਕਾਲ ਨਮਸਤੇ ਬੋਲੀ ਆ। ਕਿਉਂਕਿ ਤੋਤੇ ਦੀ ਜਾਨੜੀ ਹੈ ਨਾ ਉਹ ਬੰਦਾ ਜਿਹੜਾ ਉਹਦੇ ਪਿੰਜਰੇ ਦਾ ਮਾਲਕ ਹੈ ਉਹਦੇ ਕੋਲ। ਜਿਵੇਂ ਜਾਦੂਗਰ ਕੋਲ ਪਹਾਣੀ ਕਹਾਣੀ ਹੈ ਤੋਤੇ ਦੀ ਜਾਨ ਸੀ। ਏ ਵੀ ਉਹ ਹੀ ਆੜਾ ਜਦੋਂ ਜਾਣ ਆਪੇ ਕਿਸੇ ਹੋਰ ਕੋਸ਼ਤਾ ਹੀ ਹੋਵੇ ਨਾ ਆਪਾਂ ਬੋਲੀ ਉਹੀ ਬੋਲਨੀ ਹੈ ਜਿਹੜਾ ਤੁਝਾ ਬੁਲਾਉਂਦਾ ਸੋ ਇਹਦੇ ਬਾਰੇ ਕੋਈ ਜਿਆਦਾ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਸਰਨ ਲਈ ਜਿਹੜੀ ਆਪਾਂ ਇਲੈਕਸ਼ਨ ਦੇ ਉੱਤੇ ਜੇ ਆਪਾਂ ਜਿੱਦਾ ਗੱਲ ਕਰ ਰਹੇ ਆ ਗਿਆ ਕਿ ਤੁਹਾਡਾ ਇੱਕ ਫੇਸ ਹਨ ਜਿਹੜਾ ਲੁਧਿਆਣਾ ਦੇ ਵਿੱਚ ਇੱਕ ਬੜਾ ਦਿਲਰੋਜ਼ ਕੇਸ ਤੋਂ ਬਾਅਦ ਲੋਕਾਂ ਦੇ ਵਿੱਚ ਬਹੁਤ ਵਸਿਆ ਹੋਇਆ ਹੈ ਕੀ ਤੁਸੀਂ ਸਮਝਦੇ ਹੋ ਕਿ ਇਸ ਤਰ੍ਹਾਂ ਦੇ ਕੇਸ ਜਿਹੜੇ ਨੇ ਉਹ ਤੁਹਾਨੂੰ ਸ਼ੁਰੂ ਤੋਂ ਜਿੱਦਾਂ ਤੁਸੀਂ ਲੜਦੇ ਵੀ ਆਏ ਹੋਗੇ ਬਾਕੀ ਜਿਹੜਾ ਵਕੀਲ ਭਾਈਚਾਰਾ ਹੈ ਉਹਨੂੰ ਵੀ ਇਸ ਤਰ੍ਹਾਂ ਦੇ ਲੜਨੇ ਚਾਹੀਦੇ ਆ ਕਿ ਤੁਸੀਂ ਕਿਸ ਦੀ ਹੈਲਪ ਕਰੋ ਜਾਂ ਫਿਰ ਜਿੱਦਾਂ ਕੋਈ ਰਾਜਨੀਤਿਕ ਕੇਸ ਹੋ ਗਿਆ ਜਿਸ ਦਾ ਧੱਕਾ ਹੋ ਰਿਹਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਆਪਾਂ ਦੇਖਦੇ ਕੋਈ ਐਨਕਾਊਂਟਰ ਹੋ ਗਿਆ ਇਹ ਵਾਲੀਆਂ ਚੀਜ਼ਾਂ ਦੇ ਨਾਲ ਉਹਨੂੰ ਉਸ ਬਾਰੇ ਤੁਸੀਂ ਇੱਕ ਮੈਸੇਜ ਦੇਣਾ ਚਾਹੋ ਦੇਖੋ ਜਦੋਂ ਕੇਸ ਹੋਏ ਹੈ ਨਾ ਯਾਨੀ ਮੈਂ ਜਿੰਨੇ ਕੇਸ ਕੀਤੇ ਆਏ ਤਾਂ ਮੇਰੇ অলਮੋਸਟ ਹਜ਼ਾਰ ਤੋਂ ਪਲੱਸ ਕੇਸ ਫ੍ਰੀ ਕੀਤੇ ਹੋਏ ਹੈ ਲਾਈਵ ਸਟਾਪ ਨੇ 34000 ਮੈਨੂੰ ਇਸ ਮਿਸ਼ਨ ਇਸੇ ਮਨਾਇਆ ਕਿ ਕੇਸਿਸ ਨੂੰ ਮੈਂ ਕੱਲ ਇਲੈਕਸ਼ਨ ਕੰਟੈਸਟ ਕਰਨੀ ਹੈ ਕਿਉਂਕਿ ਮੈਂ ਤਾਂ ਅਕਦੀ ਕੰਸਟਿਟਿਊਐਂਟ ਡਿਗਰੀ ਮੰਗੀ ਹੈ ਮੇਰੇ ਤਾਂ ਬਹੁਤ ਧੀ ਚੀਜ਼ ਹੈ ਸੋ ਇਹ ਤਾਂ ਸਭ ਵੀ ਇੱਕਦਾਂ ਜੁੜ ਗਿਆ ਪਰ ਇਹ ਹੈ ਕਿ ਸਾਰਿਆਂ ਦਾ ਪਿਆਰ ਸਤਿਕਾਰ ਜਿਹੜਿਆ ਅਸੀਸਾਂ ਮਿਲਦੀਆਂ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਸ ਕੇਸ ਕਰਕੇ ਮਿਲਦੀਆਂ ਕਿਸੇ ਕਰਕੇ ਮਿਲਦੀ ਹੈ ਗਿਆਨੀ ਮੇਰੇ ਵੀ ਹੋਰ ਕੇਸ ਵੀ ਲੜਨ ਅਗਰ ਬਿਨਾ ਮਿਲਦੀ ਹੈ ਬਟ ਇਹ ਰੱਬ ਨੇ ਦਿੱਤਾ ਹੈਗਾ ਉਹ ਈਸ਼ਵਰ ਨੇ ਦਿੱਤਾ ਹੈ ਇਹ ਮੇਰਾ ਦਿੱਤਾ ਨਹੀਂ ਹੈਗਾ ਤੇ ਉਹ ਈਸ਼ਵਰ ਦਾ ਮੈਂ ਧੰਨਵਾਦ ਕਰਦਾ ਭਾਈ ਉਹਦਾ ਧੰਨਵਾਦ ਕਰਦਾ ਪਰ ਧੰਨਵਾਦ ਕਰਦਾ ਉਸ ਪਰਿਵਾਰ ਦਾ ਜਿਹੜਾ ਅੱਜ ਵੀ ਮੇ ਦਾ ਬੁੱਢੇ ਦਾ ਮੁੱਢਾ ਲਖੜਾ ਜੀ ਸਰ 2007 ਤੋਂ ਜੇ ਆਪਾਂ ਪਿੱਛੇ ਦੇਖੀ ਹੈ ਨਾ ਅਕਾਲੀ ਦਲ ਦੀ ਇੱਕ ਛਵੀ ਜਿੱਚ ਤਾਕੜ ਲੀਡਰ ਤਗੜੇ ਜਰਨੈਲ ਜਿਨ੍ਹਾਂ ਨੂੰ ਇਹ ਨਾਮ ਦਿੱਤੇ ਗਏ ਕਿ ਉਹ ਲੱਗ ਰਿਹਾ ਕਿ ਹੁਣ ਥੋੜੇ ਜੇ ਸ਼ਾਂਤ ਹੋ ਗਏ ਨੇ ਕੀ ਕਾਰਨ ਹੋ ਸਕਦਾ ਕਿ ਅਕਾਲੀ ਦਲ ਉਸ ਤਰ੍ਹਾਂ ਉੱਪਰ ਨਹੀਂ ਆ ਰਿਹਾ ਜਾਂ ਫਿਰ ਕੋਈ ਮੁੱਦਾ ਹੁੰਦਾ ਆ ਆ ਲਾਸਟ ਮੈਂ ਹੁਣ ਜਿਹੜਾ ਇੱਕ ਜਿਹੜਾ ਸੁਖਬਾਜ਼ੀ ਸਾਹਿਬ ਉਹਨਾਂ ਨੇ ਧਰਨਾ ਦਿੱਤਾ ਸੀਗਾ ਗਲਾੜਾ ਦਫ਼ਤਰ ਨੂੰ ਲੈ ਕੇ ਜਾਂ ਉਹ ਜ਼ਮੀਨਾਂ ਨੂੰ ਲੈ ਕੇ ਉਹਦੇ 'ਚ ਦੇਖਿਆ ਜਾਂ ਉਸ ਤੋਂ ਪਿੱਛੇ ਦੇਖ ਲਈਏ ਤੇ ਕਾਫੀ ਡਾਊਨ ਰਿਹਾ ਠੰਡਾ ਹੋ ਗਿਆ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸਾਡੇ ਤੱਕ ਪਹੁੰਚਦੀਆਂ ਨੇ ਉਹਦਾ ਕੀ ਕਾਰਨ ਮੰਨਦੇ

ਬੱਸ ਦੱਸਣਾ ਇੱਕ ਰੱਬ ਨੇ ਮੌਕਾ ਦਿੱਤਾ ਨਾ ਆਹਲਾ ਸਹੀ ਤਰ੍ਹਾਂ ਨਾ ਇਹਨਾਂ ਦੇ ਹਲਕੇ ਦੇ ਵਿੱਚੋਂ ਪੈਸੇ ਵਾਪਸ ਚੜਾਵਾਗੇ ਔਰ ਉਹਦੇ ਵਾਸਤੇ ਧੰਨੇ ਵੀ ਲਾਣੇ ਪੈਣਗੇ ਕਾਨੂੰਨ ਦੀ ਵਰਤੋਂ ਕਰਨੀ ਪਊਗੀ ਅਸੀਂ ਕੋਈ ਕੰਮ ਗੈਰਕਾਨੂੰਨੀ ਨਹੀਂ ਕਰਦੇ ਫਸਿਓ ਕੰਮ ਕਰਾਂਗੇ ਜਿਹਦੇ ਨਾਲ ਕਿ ਕੇਜੀਵਾਲ ਸਾਹਿਬ ਨੂੰ ਨਾ ਖੰਗ ਬੰਦ ਹੋਣੀ ਇਹਦਾ ਦੱਸਣਾ ਮੈਂ ਤੁਹਾਨੂੰ ਪਰ ਜਿਹੜੇ ਆ ਗੱਲਾਂ ਕਰਦੇ ਆ ਨਾ ਬੜੀਆਂ-ਬੜੀਆਂ ਗੱਲਾਂ ਉਹ ਤੇਰੀ ਦੀ ਉਹ ਤੇਰੀ ਦੀ ਕਿ ਐ 100 ਰੁਪਏ ਕੇ ਗਰਜਾ ਨਾ ਕਰਨ ਕਹਿੰਦੇ ਹਨ ਸੀਐਮ ਹੈ ਤੇ ਕੁਰਸੀ ਦੇ ਕੋਈ ਸੋਧਿਆ ਸਾਹਿਬ ਬਿਠਾਏ ਹੁੰਦੇ ਆ ਕਦੇ ਵਿੱਚ ਸਤਿੰਦਰ ਜਨ ਬਿਠਾਈ ਹੁੰਦੇ ਕਦੇ ਵਿੱਚ ਸਿੱਕਿਆ ਜੀਵਲ ਬਿਠਾਈ ਹੁੰਦੇ ਇਹ ਪਹਿਲਾ ਸੂਬਾ ਜਿਹੜੇ ਮਾਈਲਸਟੋਨ ਜਿਹੜੇ ਹੈਗੇ ਆ ਉਹਦੇ ਵਿੱਚ ਕੇਜੀਵਲ ਦਾ ਨਾਮ ਹਿੰਦੀ ਚ ਉੱਪਰ ਹੈਗਾ ਔਰ ਭਗਵਾਨ ਦਵੰਤ ਦਾ ਨੀਚੇ ਹਾਰਿਆ ਹੋਇਆ ਜਿਹੜਾ ਸੀਐਮ ਹੈਗਾ ਉਹਦਾ ਨਾਮ ਉੱਪਰ ਹੋਵੇ ਦੂਜੇ ਸੂਬੇ ਦਾ ਸਾਡੇ ਸੂਬੇ ਦਾ ਨਹੀਂ ਦੂਜੇ ਸੂਬੇ ਦਾ ਤੇ ਸਾਡਾ ਜਿਹੜਾ ਜਿਤਾ ਕੇ ਭੇਜਿਆ 92 ਵਾਲੇ ਨੂੰ ਉਹ ਥੱਲੇ ਲੱਗੇ ਆਏ ਕਰਕੇ ਨਾ ਜੋ ਪੱਪੀ ਡੌਗ ਹੁੰਦੇ ਹੈ ਹੀ ਇਸ ਲਾਈਕ ਦੈਟ ਤੇ ਇੱਕੋ ਜਿਵੇਂ ਸ਼ੁਰੂ ਤੋਂ ਜਦੋਂ ਦੀ ਸਰਕਾਰ ਬਣੀ ਹੈ ਸੁਖ ਵਿਲਾਸ ਤੇ ਸਵਾਲ ਚੱਕੇ ਗਏ ਅੱਜ ਤੱਕ ਚੱਕੇ ਜਾ ਰਹੇ ਨੇ ਪਰ ਨਾ ਤਾਂ ਉਹਦੇ ਤੇ ਕੁਝ ਹੋਇਆ ਨਾ ਕੋਈ ਗੱਲ ਹੋਈ ਸਿਰਫ ਬਿਆਨਬਾਜ਼ੀ ਤੇ ਅਕਾਲੀ ਦਲ ਨੇ ਇਹਦੇ ਲਈ ਅਟੈਕਿੰਗ ਲਈ ਜਾਂ ਡਿਫੈਂਡਿੰਗ ਕੀ ਕੀਤਾ ਹੁਣ ਤੱਕ ਕੀ ਇਹਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਸੋਚ ਵਿੱਚ ਹੈ ਕਿ ਹਾਂ ਬਈ बार-बार ਡੀਫੇਮ ਕੀਤਾ ਜਾ ਰਿਹਾ ਜਾਂ ਫਿਰ ਜਾਣ ਬੁਝ ਕੇ ਤਾਂ ਦੇ ਬਿਆਨ ਦਿੱਤੇ ਜਾ ਰਹੇ ਦੇਖੋ ਗੱਲ ਇਹ ਤਾਂ ਜੇ ਭਗਵਾਨ ਤੁਮਾਨੂੰ ਇੰਨੀ ਅਗਲਾਉਂਦੀ ਨਾ ਤਾਂ ਹੁਣ ਤਾਂ ਐਕਸ਼ਨ ਲੈ ਲਿਆ ਹੁੰਦਾ ਕਿਉਂ ਨਹੀਂ ਐਕਸ਼ਨ ਲਿਆ ਕਿਉਂਕਿ ਸਾਰਾ ਕੁਝ ਲੀਗਲ ਹੈ ਸੋ ਵੀਰ ਸਿੰਘ ਬਾਬਲ ਜੀ ਦੀ ਇੱਕ ਇੱਕ ਜਿਹੜਾ ਐਸੈਟ ਆ ਉਹ ਡੀਕਲ ਹੈ ਉਹਨਾਂ ਦਿਖਾਇਆ ਗਿਆ ਉਹਨੂੰ ਨਕਸ਼ੇ ਪਾਸ ਹੋਏ ਆ ਉਹਨੂੰ ਪਰਚੇਜ਼ ਦਿਖਾਈ ਗਈ ਸੈਲਿੰਗ ਦਿਖਾਈ ਗਈ ਹਰ ਚੀਜ਼ ਦਿਖਾਈ ਗਈ ਇਹ ਕਰਕੇ ਸਾਡੇ ਡਰਾਮੇ ਵਾਜੀ ਕਰ ਸਕਦੇ ਆ ਤੁਹਾਨੂੰ ਪਤਾ ਹੈ ਆਇਆ ਕਿੱਥੋਂ ਸਾਡੇ ਪਿੰਡਾਂ ਦੇ ਬੰਦੇ ਮਰਾਸੀ ਹੁੰਦੇ ਸੀਗੇ ਉਹ ਇਦਾਂ ਦੇ ਕੰਮ ਕਰਦੇ ਹੁੰਦੇ ਸੀਗੇ ਤੇ ਜਿਹਦਾ ਪਿਛੋਕੜ ਹੀ ਮਰਾਸੀਆਂ ਵਾਲਾ ਹੋਵੇ ਉਹ ਬਦਲਣੇ ਕਿੰਨਾ ਦੂਜੇ ਨੂੰ ਬਦਨਾਮੀ ਕਰਨਾ ਸੋ ਬਦਨਾਮੀ ਦੇ ਉਤੇ ਡਰਦੇ ਨਹੀਂ ਹੈਗੇ ਕੁਝ ਹੈਗਾ ਤਾਂ ਕਰਕੇ ਦਿਖਾਓ ਜੇ ਨਹੀਂ ਹੈਗਾ ਤਾਂ ਫਿਰ ਮਲਾਸੀ ਵਾਲੇ ਕੇਮ ਖਿੱਟੀ ਜੱਲੋ ਸੀ ਪਰ ਕਿੰਨੀ ਕਦੇਰ ਆ ਰੇ 1.5 ਸਾਲ ਹੋ ਗਏ ਨਗਰਦਾ ਨਗਰਦਾ ਜਿਵੇਂ ਉਹ ਕੇਜਰੀਵਾਲ ਸਾਹਿਬ ਦੀ ਨੇ ਫੋਟੋ ਮਲਾਈ ਸੀ ਜੇਲ੍ਹ ਦੇ ਵਿੱਚ ਐ ਖੜਾ ਮੈਂ ਕੇਜਰੀਵਾਲ ਹਾਂ ਫਿਰ ਆ ਜਿੰਨੇ ਪਕੜਾ ਇਹਨਾਂ ਸਾਰਿਆਂ ਨੇ ਕਿਹਾ ਮੈਂ ਭਗਵਾਨ ਹੰਪਵਤ ਵਾਣ ਹੈ ਸੋ ਇਹ ਗੱਲਾਂ ਲੇ ਗਿਆ ਇਹਦਾ ਇਹਦਾ ਝੂਠ ਦਾ ਹੈਗਾ ਕਹਿਣੀ ਤੇ ਕਥਨੀ ਸਿਆਸੀ ਲੀਡਰ ਦੀ ਹੋਣੀ ਚਾਹੀਦੀ ਹੈ ਜੇ ਕਹਿਣੀ ਤੇ ਕਥਨੀ ਵਿੱਚ ਫਰਕ ਹੈ ਨਾ ਉਹ ਸਿਆਸੀ ਲੀਡਰ ਨਹੀਂ ਹੈ ਉਹ ਡਰਾਮੇ ਵਾਲਾ ਝੂਠਾ ਹੈ ਉਹ ਆਪਣੀ ਸਟੇਟ ਦਾ ਬੇੜਾਗਰ ਕਰ ਰਿਹਾ ਹੈ ਉਹੀ ਆਉਂਦੇ ਆਸੀਂ ਇੱਕ ਨੰਬਰ ਤੋਂ ਉਪ ਸੂਬਾ ਸੀਗੇ ਸ਼੍ਰੋਮਣੀ ਕਾਲੇਦਾਨ ਲੋਡੇ ਅੱਜ 26ਵੇਂ ਨੰਬਰ ਤੇ ਤੁਰੇ ਫਿਰਦੇ ਆ ਕਿਉਂ ਇੱਥੇ ਲੋਕਾਂ ਦਾ ਡਰਨਾ ਬੰਦ ਕਰਣਾ ਸੋ ਬਹੁਤ ਜ਼ਰੂਰੀ ਹੈ ਕਿ ਇਦਾਂ ਦੇ ਜਿਹੜੇ ਬੰਦੇ ਆ ਜਿਹੜੇ جس نہیں ہے بچا ہوا پنجاب ماس کھان آیا پہلے کانگریس نے پنجاب مارتا یہ تو کھان آیا بچیا خوشیا ماس ਸੋ ਬੇਵਿੰਤਿਆ ਨੇ ਇਹਨਾਂ ਦੇ ਬਾੜੀ ਗੱਲ ਤੇ ਯਕੀਨ ਨਾ ਕਰਿਆ ਕਰੋ ਇਹਨਾਂ ਦਾ ਕੰਮ ਆ ਬੋਲਣਾ ਝੂਠ ਬੋਲਣਾ ਤੇ ਮੈਂ ਤਾਂ ਭਰੋਸਾ ਨਹੀਂ ਕਿ ਬਸ ਸਟੇਟਮੈਂਟ ਸੁਣਦਾ ਨਾ ਦੀ ਮੈਂ ਸੁਣਦਾ ਨਹੀਂ ਬੋਲਦਾ ਵੀ ਨਹੀਂ ਕੋਈ ਸੋ ਬੈਟਰ ਹੈ ਬਚਤੀ ਇਹਨਾਂ ਨੂੰ ਸੋ ਸ਼ੁਕਰੀਆ ਸਮਾਪਤੀ ਲਈ ਸੋ ਇਸ ਹਨ ਸਾਡੇ ਨਾਲ ਕਮਨ ਸਾਹਿਬ ਜੋ ਅਕਾਲੀ ਦਲ ਤੋਂ ਉਮੀਦਵਾਰ ਨੇ ਲੁਧਿਆਣਾ ਤੋਂ ਹੁਣ ਵੇਖਣਾ ਆਊਗਾ ਕਿ 23 ਤਰੀਕ ਨੂੰ ਲੋਕ ਕਿਦੇ ਹੱਕ ਦੇ ਵਿੱਚ ਫਤਵਾ ਜਾਰੀ ਕਰਦੇ ਨੇ ਸੋ ਤੁਸੀਂ ਵੇਖਦੇ ਰਹੋ ਪੰਜਾਬ ਤੱਕ